18 ਤਰੀਕ ਨੂੰ, ਪਿਛਲੀ 18 ਤਰੀਕ ਨੂੰ ਮਤਲਬ ਬੱਚਾ ਮਿਸਿੰਗ ਹੋਇਆ। ਪ੍ਰਿੰਸ ਰਾਜਪੁਰਾ ਦੇ ਨਾਮ ਤੋਂ ਕੁਝ ਆਇਆ, ਮੈਂ ਇੱਕਦਮ ਸ਼ਾਰਟ ਜਿਹਾ ਲੱਗਿਆ, ਮੈਂ ਕਿਹਾ ਦੁਬਾਰਾ ਫਿਰ ਦੇਖਾਂ। ਦੇਖਿਆ, ਫਿਰ ਦੁਬਾਰਾ ਇੱਕ ਫੋਟੋ ਆਈ ਤੇ ਉਸ ਟਾਈਮ ਤੋਂ ਬਾਅਦ ਫਿਰ ਮੈਂ CIA ਖਰੜ ਵਾਲਿਆਂ ਨੂੰ ਸੰਪਰਕ ਕੀਤਾ। ਇਸ ਤੋਂ ਪਹਿਲਾਂ ਮੈਨੂੰ ਥ੍ਰੈਟ ਆਈਆਂ ਹੈ, ਪਿੱਛੇ ਜਦੋਂ ਮੇਰੇ ਤੇ ਫਾਇਰਿੰਗ ਹੋ ਗਈ ਹੈ, ਫਿਰ ਉਸ ਤੋਂ ਬਾਅਦ ਮੇਰੇ ਤੇ।
ਪੰਜਾਬ ਦੇ ਵਿੱਚ ਬੀਤੇ ਦਿਨੀ ਲਗਾਤਾਰ ਪੰਜਾਬ ਪੁਲਿਸ ਵੱਲੋਂ ਗੁੰਡਾਗਰਦੀ ਤੇ ਨਕੇਲ ਕੱਸੀ ਗਈ ਹੈ, ਗੁੰਡਿਆਂ ਦੇ Encounter ਕੀਤੇ ਗਏ ਨੇ। ਜੀ ਹਾਂ, ਗੈਂਗਸਟਰਾਂ ਨੂੰ ਢਹਿ ਢੇਰੀ ਕੀਤਾ ਗਿਆ ਹੈ। ਜਿੱਦਾਂ ਕਿ CIA staff Mohali ਦੁਆਰਾ ਕੀਤੇ ਗਏ ਐਨਕਾਊਂਟਰਾਂ ਤੋਂ ਬਾਅਦ ਹੁਣ ਇੱਕ ਗੈਂਗਸਟਰ ਕਹਿ ਦਈਏ ਜਾਂ ਫਿਰ ਇੱਕ ਨੌਜਵਾਨ ਜਿਸ ਦਾ ਨਾਮ ਹੈ ਪਰਮਵੀਰ ਸਿੰਘ ਉਰਫ ਪ੍ਰਿੰਸ, ਉਸ ਦੇ ਪਿਤਾ ਮੀਡੀਆ ਦੇ ਸਾਹਮਣੇ ਆਏ ਨੇ। ਆਪਣੇ ਲੜਕੇ ਨੂੰ, ਆਪਣੇ ਬੇਟੇ ਨੂੰ ਨਿਰਦੋਸ਼ ਦੱਸਿਆ ਜਾ ਰਿਹਾ ਉਸ ਦੇ ਪਿਤਾ ਦੇ ਵੱਲੋਂ ਤੇ ਉਹ ਕਹਿ ਰਹੇ ਨੇ ਕਿ 18 ਨਵੰਬਰ ਤੋਂ ਉਹਨਾਂ ਦਾ ਲੜਕਾ ਘਰ ਤੋਂ ਲਾਪਤਾ ਸੀਗਾ। ਜੀ ਹਾਂ, ਇਹ ਖਬਰ ਹੈ ਰਾਜਪੁਰੇ ਦੀ, ਜਿੱਥੇ CIA staff Mohali ਦੁਆਰਾ ਕੀਤੇ ਗਏ Encounter ਤੋਂ ਬਾਅਦ ਪਰਮਵੀਰ ਸਿੰਘ ਉਰਫ ਪ੍ਰਿੰਸ ਦੇ ਪਿਤਾ ਡਾਕਟਰ ਹਰਪਾਲ ਸਿੰਘ ਵਿਰਕ, ਜੋ ਕਿ ਰਾਜਪੁਰਾ ਦੇ ਰਹਿਣ ਵਾਲੇ ਨੇ, ਉਹ ਪੇਸ਼ੇ ਤੋਂ ਡਾਕਟਰ ਨੇ, ਜਿਨ੍ਹਾਂ ਨੇ TV channel ਤੇ ਆਪਣੇ ਮੁੰਡੇ ਦੀਆਂ ਖਬਰਾਂ ਦੇਖੀਆਂ ਨੇ, ਉਹਨਾਂ ਦੀ ਤਸਵੀਰ ਦੇਖੀ ਆਪਣੇ ਲੜਕੇ ਦੀ, ਉਸ ਤੋਂ ਬਾਅਦ ਬਹੁਤ ਦੁਖੀ ਮਨ ਦੇ ਨਾਲ ਮੀਡੀਆ ਦੇ ਨਾਲ ਗੱਲਬਾਤ ਕਰਨ ਸਾਹਮਣੇ ਆਏ ਨੇ।
ਸਰ, ਮੈਂ ਤੇ ਪਤਾ ਨਹੀਂ, ਮੈਂ ਤੇ ਹਸਪਤਾਲ ਤੋਂ ਡਿਊਟੀ ਤੋਂ ਆਇਆ ਸੀ 1 ਵਜੇ ਦੇ ਕਰੀਬ। ਮੈਂ ਆ ਕੇ ਅੰਦਰ, ਬਸ ਮੇਰੀ ਆਦਤ ਹੈ ਕਿ ਇੱਕ ਵਾਰੀ ਸਵੇਰੇ ਜਾਂ ਸ਼ਾਮ ਨੂੰ ਮੈਂ ਨਿਊਜ਼ ਮੈਂ ਜ਼ਰੂਰ ਦੇਖਦਾ ਹੁੰਦਾ। ਜਦੋਂ ਆ ਕੇ ਦੇਖਿਆ ਤੇ ਕੁਛ ਉਹਦੇ ਤੇ ਪ੍ਰਿੰਸ ਰਾਜਪੁਰਾ ਦੇ ਨਾਮ ਤੋਂ ਕੁਛ ਆਇਆ, ਮੈਂ ਇੱਕਦਮ ਸ਼ਾਰਟ ਜਿਹਾ ਲੱਗਿਆ, ਮੈਂ ਕਿਹਾ ਦੁਬਾਰਾ ਫਿਰ ਦੇਖਾਂ। ਦੇਖਿਆ, ਫਿਰ ਦੁਬਾਰਾ ਇੱਕ ਫੋਟੋ ਆਈ ਤੇ ਉਸ ਟਾਈਮ ਤੋਂ ਬਾਅਦ ਫਿਰ ਮੈਂ CI ਖਰੜ ਵਾਲਿਆਂ ਨੂੰ ਸੰਪਰਕ ਕੀਤਾ ਵੀ ਇਸ ਤਰ੍ਹਾਂ ਕੋਈ ਉਹਦੇ ਕੋਈ ਜ਼ਿਆਦਾ ਇੰਜਰੀਜ਼ ਜਾਂ ਕੋਈ ਇਸ ਤਰ੍ਹਾਂ ਹਾਲਾਤ। ਕਹਿੰਦੇ ਨਹੀਂ ਨਹੀਂ ਡਾਕਟਰ ਸਾਹਿਬ, ਨਾਰਮਲ ਹੈ, ਠੀਕ ਹੈ, ਹਸਪੀਟਲ ਹੈ, ਬਿਲਕੁਲ ਟੈਨਸ਼ਨ ਨਾ ਲਓ। ਬਸ ਇੰਨੀ ਗੱਲ ਹੋਈ।
ਤੁਸੀਂ ਕਿਡਨੈਪਿੰਗ ਦਾ ਪਰਚਾ ਕੰਪਲੇਂਟ ਲਿਖਾਈ ਸੀ ਵੀ ਬੱਚਾ ਮੈਂ ਕਿਡਨੈਪ ਹੋ ਗਿਆ।
ਹਾਂ ਸਰ, 18 ਤਰੀਕ ਨੂੰ, ਪਿਛਲੀ 18 ਤਰੀਕ ਨੂੰ ਮਤਲਬ ਬੱਚਾ ਮਿਸਿੰਗ ਹੋਇਆ ਤੇ ਉਸ ਟਾਈਮ ਤੋਂ ਬਾਅਦ ਮੈਂ ਮਤਲਬ ਇੱਥੇ ਆਪਣਾ ਥਾਣੇ 'ਚ ਕੰਪਲੇਂਟ ਕੀਤੀ ਹੋਈ ਹੈ, ਡਿਪਟੀ ਸਾਹਿਬ ਨੂੰ ਮਿਲੇ, SSP ਸਾਹਿਬ ਨੂੰ ਮਿਲੇ ਤੇ 18 ਤਰੀਕ ਤੋਂ ਸਾਡੇ ਉਹ ਸੰਪਰਕ 'ਚ ਨਹੀਂ। ਵੈਸੇ ਉਹ ਹਰ ਰੋਜ਼ ਆਉਂਦਾ ਸੀ, ਘਰ ਆਉਂਦਾ ਸੀ, ਘਰ ਚਲਾ ਜਾਂਦਾ ਸੀ, ਰੋਜ਼ ਆਉਣਾ ਰੋਜ਼ ਜਾਣਾ। ਅੱਛੇ ਕਾਲਜ ਤੋਂ ਉਹਨੇ ਮਤਲਬ ਗ੍ਰੈਜੂਏਸ਼ਨ ਕੀਤੀ ਹੈ, ਆਊਟ ਆਫ ਕੰਟਰੀ ਗਿਆ ਦੋ ਤਿੰਨ ਵਾਰ। ਕੋਈ ਇਸ ਤਰ੍ਹਾਂ ਦੀ ਤਾਂ ਕੋਈ ਨੌਬਤ ਹੀ ਨਹੀਂ ਸੀ ਵੀ ਆਪਾਂ ਇੱਕ ਅੱਛੀ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ ਵੀ ਆਹ ਕੁਛ ਇੰਨਾ ਵੱਡਾ ਕੋਈ ਇੱਕਦਮ ਸ਼ਾਟ ਲੱਗੇਗਾ, ਇਹ ਕੋਈ ਸੋਚ ਵੀ ਨਹੀਂ ਸਕਦੇ ਸੀ।
ਇਹਦਾ ਮਤਲਬ ਹੈ ਜਿਹੜਾ ਅਗਵਾ ਕਰਨ ਦੀ ਕਹਾਣੀ ਸੀ, ਉਹ ਗੁੰਮਰਾਹ ਕਰਨ ਲਈ ਵੀ ਬੱਚੇ ਵੱਲੋਂ ਕੋਈ ਕੀਤੀ ਗਈ ਹੋ ਸਕਦੀ ਹੈ।
ਡਾਕਟਰ ਸਾਹਿਬ।
ਨਹੀਂ ਸਰ, ਵੈਸੇ ਅੱਜ ਤੱਕ ਇਸ ਤਰ੍ਹਾਂ ਦੀ ਕਦੀ ਕੋਈ ਨੌਬਤ ਨਹੀਂ ਆਈ, ਕਿਉਂਕਿ ਇਹ ਤਾਂ ਇਸ ਤੋਂ ਪਹਿਲਾਂ ਮੈਨੂੰ ਥ੍ਰੈਟ ਆਉਂਦੀਆਂ ਰਹੀਆਂ। ਇਸ ਤੋਂ ਪਹਿਲਾਂ ਮੈਨੂੰ ਥ੍ਰੈਟ ਆਈਆਂ ਹੈ, ਪਿੱਛੇ ਜਦੋਂ ਮੇਰੇ ਤੇ ਫਾਇਰਿੰਗ ਹੋ ਗਈ ਹੈ, ਫਿਰ ਉਸ ਤੋਂ ਬਾਅਦ ਮੇਰੇ ਤੇ ਉਹ ਆਏ ਅਕਾਊਂਟ ਨੰਬਰ ਆਏ ਨੇ, ਉਹ ਅਕਾਊਂਟ ਨੰਬਰ ਆਪਾਂ SSP ਸਾਹਿਬ ਨੂੰ ਰਿਟਨ 'ਚ ਦਿੱਤੇ ਹੋਏ ਨੇ ਕਿ ਮੈਨੂੰ ਥ੍ਰੈਟ ਆ ਰਹੀਆਂ ਇਸ ਨੰਬਰਾਂ ਤੋਂ। ਬਟ ਉਹ ਤਾਂ ਅਕਾਊਂਟ ਹੋਰ ਨੇ, ਬੰਗਲੌਰ ਦੇ ਨੇ, ਕਿਸੇ ਪਾਸੇ ਦੇ ਨੇ, ਉਹ ਤਾਂ ਪੁਲਿਸ ਕਰ ਰਹੀ ਸੀ ਉਹਨਾਂ ਦਾ। ਮਤਲਬ ਉਹ ਤੋਂ ਬਾਅਦ ਤਾਂ ਮੇਰੇ ਕੋਲ ਇੱਥੋਂ ਗਨਮੈਨ ਵੀ ਰਹੇ ਸੀ ਤੇ ਮਤਲਬ ਉਹਦੇ ਨਾਲ ਇਹਦਾ ਮੈਂ ਤਾਂ ਨਹੀਂ ਇਸ ਮਤਲਬ ਕੜੀ ਨੂੰ ਜੋੜ ਕੇ ਦੇਖ ਸਕਦਾ।
ਜਿਹੜਾ ਦੂਸਰਾ ਉਹਨਾਂ ਦੇ ਨਾਲ ਲੜਕਾ ਹੈਗਾ, ਉਹ ਕੋਈ ਰਿਸ਼ਤੇਦਾਰ ਹੈ ਜੀ?
ਉਹ ਹਾਂਜੀ, ਉਹ ਮੇਰੇ ਬ੍ਰਦਰ ਦਾ ਮਤਲਬ ਲੜਕਾ ਹੈ ਤੇ ਉਹ ਮਤਲਬ 15-20 ਦਿਨ ਤੋਂ ਹੀ, ਮਤਲਬ ਉਹਦੀ ਮੰਮੀ ਨਾਲ ਅੱਜ ਹੁਣੇ ਗੱਲ ਹੋਈ ਹੈ ਤੇ ਉਹ ਕਹਿੰਦੀ 15-20 ਦਿਨ ਤੋਂ ਵੀ ਉਹ ਕਹਿ ਰਿਹਾ ਸੀ ਮੈਂ ਉਹ ਬੇਟੇ ਦੀ ਜਿਮ ਜੁਮ ਸੰਭਾਲਣੀ ਹੈ ਤੇ ਮੈਂ ਉੱਥੇ ਜਾਣਾ ਹੈ। ਤੇ ਇਸ ਕਰਕੇ ਉਹ ਦੱਸ ਰਿਹਾ ਵੀ ਮੈਂ ਉੱਥੇ ਮੋਹਾਲੀ ਹਾਂ, ਤੇ ਯਾਨੀ ਕਿ ਉਹਦੇ ਨਾਲ, ਬਲਕਿ ਲੜਕੇ ਨਾਲ ਇੱਕ ਦੋ ਵਾਰੀ ਮੇਰਾ ਸੰਪਰਕ ਹੋਇਆ, ਦੋ ਤਿੰਨ ਵਾਰ ਮੈਂ ਕਾਲ ਕੀਤੀ ਹੈ, ਬਲਕਿ ਉਹਨੇ ਇਹ ਨਹੀਂ ਦੱਸਿਆ ਕਿ ਮੇਰੇ ਨਾਲ ਪ੍ਰਿੰਸ ਵੀ ਹੈ। ਇਹ ਜਦੋਂ ਇਹ ਹਾਦਸਾ ਹੋਇਆ ਤੇ ਮੈਨੂੰ ਬੜਾ ਸ਼ੌਕ ਲੱਗਾ ਵੀ ਇਹ ਕੀ ਮਤਲਬ ਕਿਸ ਤਰ੍ਹਾਂ ਹੋ ਸਕਦਾ ਹੈ।
ਕਿੰਨੀ ਏਜ ਹੈ ਬੱਚੇ ਦੀ ਆਪਣੇ ਦੀ?
ਬੱਚਾ 24-25 ਸਾਲ ਦਾ ਹੈ।
ਕੀ ਕਾਰੋਬਾਰ ਕੀ ਕਰਦਾ ਸਰ?
ਉਹਦਾ ਜਿਮ ਦਿੱਤੀ ਸੀ ਜੀ ਪੰਜ ਫੇਸ, ਉਹਨੇ ਆਪਣਾ ਕਿਸੇ ਦੋਸਤ ਨਾਲ ਹਿੱਸਾ ਪਾ ਕੇ ਜਿਮ ਲਈ ਹੋਈ ਸੀ।
ਕਿੱਥੇ, ਮੋਹਾਲੀ?
ਹਾਂਜੀ, ਮੋਹਾਲੀ, ਪੰਜ ਫੇਸ ਮੋਹਾਲੀ ਜਿਮ ਦੇ ਵਿੱਚ ਉਹਦੇ ਸ਼ੇਅਰ ਕੀਤਾ ਹੋਇਆ ਸੀ। ਤੇ ਬਾਕੀ ਮਤਲਬ ਅੱਛੀ ਅਸੀਂ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ, ਸਾਡਾ ਕੋਈ ਇਸ ਤਰ੍ਹਾਂ ਦਾ ਨਹੀਂ। ਮੈਂ ਅੱਛੀ ਉਹਨੂੰ ਗੱਡੀ ਲੈ ਕੇ ਦਿੱਤੀ ਹੋਈ ਹੈ, ਮੇਰੀ ਗੱਡੀ ਮੇਰੇ ਕੋਲ ਹੈ, ਉਹਦੀ ਗੱਡੀ ਉਹਦੇ ਕੋਲ ਹੈ। ਕੋਈ ਇਸ ਤਰ੍ਹਾਂ ਦੀ ਕੋਈ ਨੌਬਤ ਹੀ ਨਹੀਂ ਆਈ ਵੀ ਕੋਈ ਉਹਨੇ ਕਿਸੇ ਤੋਂ ਗੱਡੀ ਖੋਈ ਹੋਏ, ਧਰੋ ਕਰੇ। ਦੇਖੋ, ਉਹ ਬੱਚੇ ਕਰ ਸਕਦੇ ਨੇ ਜਿਹੜੇ ਬੱਚਿਆਂ ਨੂੰ ਕੋਈ ਪੈਸੇ ਦੀ ਕਮੀ ਹੋਏ, ਉਹ ਬੱਚੇ ਕਰ ਸਕਦੇ ਨੇ ਜਿਹੜੇ ਬੱਚਿਆਂ ਕੋਲ ਆਪਣਾ ਕੋਈ ਸਾਧਨ ਨਾ ਹੋਏ। ਉਹਦੇ ਕੋਲ ਤੇ ਆਪਣਾ ਸਭ ਕੁਝ ਹੈ।
ਉਹਦਾ ਤੇ ਕੋਈ ਪਹਿਲੇ ਵੀ ਕੋਈ ਪਰਚਾ ਹੈਗਾ, ਕੋਈ ਅਟੈਂਪਟ ਟੂ ਮਰਡਰ ਦਾ ਜਾਂ ਅਦਰ ਕੋਈ?
ਨਹੀਂ, ਇਸ ਤਰ੍ਹਾਂ ਵਾਲਾ ਕੋਈ ਪਹਿਲਾਂ ਕੇਸ ਨਹੀਂ। ਤੇ ਮੋਹਾਲੀ ਤੁਸੀਂ ਥਾਣੇ 'ਚ ਜਾ ਕੇ ਪਤਾ ਕਰ ਸਕਦੇ ਹੋ, ਇਸ ਤਰ੍ਹਾਂ ਦਾ ਕੁਝ ਨਹੀਂ। ਇੱਕ ਮਤਲਬ ਕੇਸ ਜ਼ਰੂਰ ਹੋਇਆ ਸੀ, ਦੋਸਤਾਂ ਨੇ ਕਿਤੇ ਪਾਰਟੀ ਕਰਦੇ ਕੋਈ ਉੱਥੇ ਚੰਡੀਗੜ੍ਹ ਡਕੋਲੀ ਥਾਣੇ ਦੇ ਵਿੱਚ ਕੋਈ ਫਾਇਰਿੰਗ ਵਗੈਰਾ ਉਹਨਾਂ ਨੇ ਦੋਸਤਾਂ ਨੇ ਘਰ 'ਚ ਬਹਿ ਕੇ ਕੇਕ ਕੱਟਦੇ ਟਾਈਮ ਕੀਤੀ ਸੀ, ਉਹਦੇ 'ਚ ਉਹਦਾ ਨਾਮ ਆਇਆ ਸੀ। ਅਦਰਵਾਈਜ਼ ਅੱਜ ਤੱਕ ਕਦੀ ਰਾਜਪੁਰੇ 'ਚ ਐਵੇਂ ਨਹੀਂ ਕਿ ਇੱਕ 751 ਸਭ ਤੋਂ ਛੋਟਾ ਪਰਚਾ ਹੈ ਵੀ 751 'ਚ ਵੀ ਕਿਸੇ ਨੇ ਥੱਪੜ ਵੀ ਮਾਰਿਆ ਹੋਵੇ, ਲੜਾਈ ਹੋਈ ਹੋਵੇ। ਮਤਲਬ ਅੱਜ ਤੱਕ ਇਸ ਤਰ੍ਹਾਂ ਦਾ ਕੋਈ ਰਿਕਾਰਡ ਉਹਦਾ ਇੰਨਾ ਅੱਛਾ ਰਿਹਾ ਹੈ ਵੀ ਕੋਈ ਕੁਝ ਨਹੀਂ ਹੈ ਇਸ ਤੱਕ।
ਕਿੰਨੇ ਪੜ੍ਹੇ?
ਡਾਕਟਰ ਸਾਹਿਬ, ਪੁਲਿਸ ਜਿਹੜੀ ਉੱਥੇ ਦੱਸ ਰਹੀ ਸੀਗੀ ਕਿ ਪਹਿਲਾਂ ਵੀ ਸੱਤ ਕੋਈ ਪਰਚੇ ਦੱਸ ਰਹੇ ਸੀਗੇ, ਕੋਈ ਉਵੇਂ ਦਾ ਕੋਈ ਤੁਹਾਡੇ ਧਿਆਨ 'ਚ?
ਨਹੀਂ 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 ਨਹੀਂ, ਦੇਖੋ ਜੀ, ਜੇ ਕੋਈ ਪਰਚਾ ਦਰਜ ਹੁੰਦਾ ਹੈ ਤੇ ਘੱਟੋ ਘੱਟ ਪੁਲਿਸ ਜਿਹੜੀ ਹੈ ਘਰ ਤੱਕ ਪਹੁੰਚ ਕਰਦੀ ਹੈ, ਠੀਕ ਹੈ ਨਾ? ਘਰ ਤੱਕ ਪਹੁੰਚ ਕਰਦੀ ਹੈ ਵੀ ਉਹਦੇ ਤੇ ਆਹ ਪਰਚਾ ਦਰਜ ਹੈ, ਵੀ ਆਹ ਉਹਦੇ ਤੇ ਹੈ ਤੇ ਤੁਹਾਡਾ ਉਹ ਲੜਕਾ ਹੈ ਜਾਂ ਇਹ। ਮੇਰੇ ਤੱਕ ਅੱਜ ਤੱਕ ਕਿਸੇ ਨੇ ਕੋਈ ਮਤਲਬ ਉਹ ਕੀਤਾ ਹੀ ਨਹੀਂ ਹੈ ਵੀ ਮੈਨੂੰ ਕੋਈ ਪੁੱਛਿਆ ਹੀ ਨਹੀਂ ਹੈ ਵੀ ਇਸ ਸੰਬੰਧ 'ਚ ਕੋਈ ਪਰਚਾ ਹੋਏ, ਕੋਈ ਸਾਨੂੰ ਵਾਰੰਟ ਅਫਸਰ ਆਏ, ਕੋਈ ਸਾਨੂੰ ਸੰਮਣ ਆਉਣਾ ਜਾਂ ਕੋਈ ਸਾਨੂੰ ਪੁਲਿਸ ਵਾਲਾ ਮੇਰੇ ਤੋਂ ਕੋਈ ਐਪਲੀਕੇਸ਼ਨ ਲਿਖਵਾ ਕੇ ਲੱਗਿਆ ਹੋਏ ਵੀ ਅਸੀਂ ਤੁਹਾਨੂੰ ਨੋਟਿਸ ਦਿੱਤੀ ਹੈ, ਤੁਹਾਡਾ ਬੱਚਾ ਤੁਹਾਡੇ ਕੋਲ ਆਏਗਾ ਤੇ ਸਾਡੇ ਸਾਹਮਣੇ ਪੇਸ਼ ਕਰਿਓ। ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਹੋਈ।